ਹਾਂਜੀ ਸਰ ਜੀ, ਇਹ ਹੁਣ ਤੁਸੀਂ ਪਾਣੀ ਦੇ ਸੈਂਪਲ ਭਰੇ ਆ, ਇਹਨਾਂ ਹੁਣ ਡੈਮੋ ਕਰਕੇ ਦਿਖਾਓਗੇ ਜੀ?
ਹਾਂ, ਇਹ ਹੁਣ ਸੈਕੰਡ ਟੈਸਟ ਜਿਹੜਾ, ਜਿਹਨੂੰ ਅਸੀਂ ਕਹਿੰਦੇ ਹਾਂ ਪੋਰਟੇਬਲ ਡਰਿੰਕਿੰਗ ਵਾਟਰ।
ਠੀਕ ਹੈ ਸਰ।
ਉਹਦੇ ਦੋ ਪੈਰਾਮੀਟਰ ਆ।
ਠੀਕ ਹੈ ਸਰ।
ਗਵਰਨਮੈਂਟ ਜੇ ਉਹ ਮੀਟ ਨਹੀਂ ਕਰਦੀ, ਜਿਹਦਾ ਮਤਲਬ ਪਾਣੀ ਪੀਣ ਯੋਗ ਨਹੀਂ ਹੈ।
ਹਾਂਜੀ। ਪਾਣੀ ਪੀਣ ਯੋਗ ਨਹੀਂ ਹੈ।
ਹੁਣ ਅਸੀਂ ਕੀ ਕੀਤਾ, ਪਹਿਲਾਂ ਤੁਹਾਨੂੰ ਟੈਸਟ ਕਰਕੇ ਦੱਸਿਆ ਸੀ, ਜਿਹਦੇ ਵਿੱਚ ਦੱਸਿਆ ਸੀ ਐਸਿਡ ਦਾ, ਤੇਜ਼ਾਬ ਤੇ ਅਲਕਲਾਈਨ ਦਾ।
ਹਾਂਜੀ, ਬਿਲਕੁਲ ਜੀ।
ਠੀਕ ਹੈ?
ਹਾਂਜੀ।
ਸੇਮ ਮਸ਼ੀਨਾਂ ਆ।
ਹਾਂਜੀ ਸਰ।
ਪਰ ਪਰ ਤੁਸੀਂ- ਜਦੋਂ ਤੁਸੀਂ ਇੱਥੋਂ ਟੈਸਟ ਕਰਦੇ ਆ, ਹੁਣ ਅਸੀਂ ਆਹ ਮਸ਼ੀਨ ਦਾ ਟੈਸਟ ਆਰ ਓ ਦਾ ਲਿਆ।
ਹਾਂਜੀ। ਹਾਂਜੀ ਸਰ।
ਹੁਣ ਇਹਦਾ ਅਸੀਂ ਦੇਖਣਾ ਵੀ O R P ਕੀ ਆ।
ਠੀਕ ਹੈ ਸਰ।
ਠੀਕ ਹੈ? ਜੇ ਤਾਂ ਇਹ ਉਦਾਂ ਦਾ ਹੀ ਰਿਹਾ, ਜਿੱਦਾਂ ਦਾ ਉਹ ਪਾਣੀ ਹੈ, ਚਿੱਟਾ ਰਿਹਾ, ਇਹ ਇਹਦਾ ਮਤਲਬ ਇਹ ਪਾਣੀ ਪੀਣ ਯੋਗ ਨਹੀਂ ਹੈ।
ਹਾਂਜੀ ਸਰ। ਬਿਲਕੁਲ ਚਿੱਟਾ ਦਾ ਚਿੱਟਾ ਹੀ ਰਿਹਾ। ਠੀਕ ਹੈ। ਅੱਛਾ, ਇਹ ਪਾਣੀ ਪੀਣ ਯੋਗ ਨਹੀਂ ਹੈ।
ਪੀਣ ਯੋਗ ਨਹੀਂ ਹੈ।
ਅੱਛਾ ਜੀ।
ਇਹ ਗਵਰਨਮੈਂਟ ਦੇ ਟੈਸਟ ਹੈ, ਮੇਰੇ ਨਹੀਂ।
ਅੱਛਾ ਜੀ, ਗਵਰਨਮੈਂਟ ਟੈਸਟ ਕਹਿੰਦੀ ਵੀ ਜੇ ਪਾਣੀ ਚਿੱਟਾ ਦਾ ਚਿੱਟਾ ਰਹਿ ਜਾਂਦਾ ਤਾਂ ਪੀਣ ਯੋਗ ਨਹੀਂ ਹੈ।
ਪੀਣ ਯੋਗ ਨਹੀਂ ਹੈ।
ਤੇ ਹੁਣ ਇਹ ਇਹਦਾ
ਇਹ ਇਹ ਪਾਣੀ ਇਹਦੇ ਵਿੱਚੋਂ ਪਾਸ ਹੋ ਕੇ ਆਇਆ।
ਇਹਦਾ ਇਹਦਾ ਕਿੱਦਾਂ ਰੰਗ ਬਦਲੂ, ਕਿੱਦਾਂ?
ਆਪਦੇ ਤੁਹਾਡੇ ਸਾਹਮਣੇ ਉਹੀ ਜੋ ਟੈਸਟ ਮੈਂ ਉਹ ਕੀਤਾ, ਉਹੀ ਟੈਸਟ ਮੈਂ ਇਹਦਾ ਕਰਨਾ।
ਠੀਕ ਹੈ ਸਰ। ਲੋ ਜੀ, ਇਹ ਪਾਣੀ ਗੁਲਾਬੀ ਹੋ ਗਿਆ ਜੀ।
ਆਹ ਦੇਖੋ, ਇਹ ਗੁਲਾਬੀ ਇਹ ਪਰ ਇਹ ਟੈਸਟ ਸਾਰੇ ਪਾਸ ਕਰ ਮੈਡੀਕਲੀ,
ਇਹ ਹੁਣ ਇਹ ਹੁਣ ਪੀਣ ਯੋਗ ਹੈਗਾ। ਟੈਸਟ ਸਾਰੇ ਪਾਸ ਕਰ ਦੂੰਗਾ। ਮੈਡੀਕਲੀ, ਡਾਕਟਰੀ ਮੈਡੀਕਲੀ ਟੈਸਟ, ਉਹ ਪਾਣੀ ਸਾਫ ਹੋ ਗਿਆ, ਸਾਫ ਹੋ ਗਿਆ।
ਹੁਣ ਹੁਣ ਜੇ ਤੂੰ ਇਹਨੂੰ ਗੂਗਲ ਤੇ ਪੜ੍ਹੇਗਾ, ਗੂਗਲ ਤੇ ਤੂੰ ਪਾ ਕੇ ਇਹ ਪਤਾ ਕਰ ਵੀ ਜੇ O R P O R P ਭਰ ਲਓ, ਜੇ ਉਹਦਾ ਕਲਰ ਰਹਿੰਦਾ ਵਾਈਟ, ਫਿਰ ਉਹ ਕਹਿ ਦੋਗੇ ਇਹ ਐਂਟੀਆਕਸੀਡੈਂਟ ਆ, ਇਹ ਸੈੱਲ ਮਾਰਦਾ।
ਹਾਂਜੀ ਸਰ। ਹਾਂਜੀ। ਹਾਂਜੀ। ਹਾਂਜੀ ਸਰ। ਵਾਈਟ, ਬਿਲਕੁਲ।
ਜਿਹੜੀ ਤੁਹਾਡੀ ਬਾਡੀ ਦੇ ਸੈੱਲ ਆ,
ਬੋਡੀ ਦੇ ਸੈੱਲ ਮਾਰਦਾ, ਤਾਂ ਹੀ ਲੋਕ ਮਤਲਬ ਆਰਓ ਦਾ ਪਾਣੀ ਪੀ ਪੀ ਕੇ ਜਾਂ ਨਾਰਮਲ ਪਾਣੀ ਪੀ ਕੇ ਬਿਮਾਰ ਹੋ ਰਹੇ।
ਬਿਮਾਰ ਹੋ ਰਹੇ। ਬਿਮਾਰ ਹੋ ਰਹੇ।
ਠੀਕ ਹੈ ਜੀ।
ਕੈਂਸਰ ਇਸ ਕਰਕੇ ਹੋ ਰਹੀ ਹੈ।
ਬਿਲਕੁਲ।
ਠੀਕ ਹੈ? ਜੇ ਤੁਸੀਂ ਪਾਣੀ ਨੂੰ ਉਹਦਾ O R P ਸੈੱਟ ਪਿੰਕ ਹੋ ਜਾਵੇ।
ਹਾਂਜੀ, ਸੈੱਟ ਕਰ ਲਓ, ਅੱਛਾ ਜੀ।
ਜਿੱਦਾਂ ਦਾ ਥੋੜਾ ਕਰਕੇ ਹੋਇਆ।
ਬਿਲਕੁਲ ਜੀ, ਆਹ ਦੇਖ ਸਕਦੇ ਦਰਸ਼ਕਾਂ ਨੂੰ ਦਿਖਾ ਦਈਏ ਇੱਕ ਵਾਰੀ ਫੇਰ ਜਿਹੜਾ ਇਹ ਪਾਣੀ ਆ ਸਰਾਂ ਨੇ ਜਿਹੜਾ ਕੀਤਾ। ਮਾੜਾ ਜਿਹਾ ਸਰ ਜੀ ਇਹਨੂੰ ਵੀ ਬੋਤਲ ਵੀ ਘੁਮਾ ਦਿਓ ਉਧਰਲੀ ਸਾਈਡ।
ਇਹ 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 ਜਾਣੀ ਕਿ ਤੁਹਾਡਾ ਜਿਹੜਾ ਇਮਿਊਨਿਟੀ ਸਿਸਟਮ ਵਧਾਊਗਾ।
ਟੈਸਟ ਹੀ ਪਾਸ ਹੋਇਆ ਜੀ। ਠੀਕ ਹੈ ਜੀ।
ਅਲਕਲਾਈਨ ਪਾਣੀ ਆ, O R P ਇਹਦਾ ਨੈਗੇਟਿਵ ਆ।
ਬਿਲਕੁਲ ਜੀ।
ਠੀਕ ਹੈ? ਹੁਣ ਹੁਣ ਇਹ ਟੈਸਟ ਤੁਸੀਂ ਘਰ ਵੀ ਸਕਦੇ ਹੋ।
ਕਰ ਸਕਦੇ ਹੋ। ਬਿਲਕੁਲ।
ਸਾਡੇ ਕੋਲ ਕਿਟਸ ਆਉਂਦੀਆਂ।
ਠੀਕ ਹੈ ਜੀ।
ਤੁਸੀਂ ਉਹ ਆਰਡਰ ਕਰ ਸਕਦੇ ਆ।
ਬੰਦ।
ਠੀਕ ਹੈ?
ਬੰਦ ਕਰ ਲੈ।
ਉਹ ਜਿਹੜੀ ਕਿਟਸ ਹੈਗੀਆਂ, ਮੈਂ ਤੁਹਾਨੂੰ ਇਹ ਵੀ ਸੁਜੈਸਟ ਕਰੂੰਗਾ, ਜੇ ਤੁਸੀਂ ਟਰੈਵਲ ਕਰਦੇ ਹੋ, ਰੈਸਟੋਰੈਂਟ 'ਚ ਗਏ ਆ, ਆਹ ਨਾਲ ਰੱਖ ਲਓ, ਇੱਕ ਡ੍ਰੌਪ ਪਾ ਕੇ ਦੇਖ ਲਓ।
ਦੁਬਾਰਾ ਕਰਨੀ ਹੁਣ ਇੱਥੋਂ ਕਰਨੀ। ਹਾਂਜੀ। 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 ਨਾਲ। ਪਾਣੀ ਪੀਣ ਯੋਗ ਹੈ?
ਕੋਈ ਹੈ ਜੋ ਨਹੀਂ ਹੈਗਾ। ਠੀਕ ਹੈ?
ਚੰਗੀ ਗੱਲ ਹੈ।
ਜੇ ਜੇ ਪਾਣੀ ਐਸਿਡ ਹੋ ਗਿਆ, ਇਹਦੇ ਵਿੱਚ ਆਹ ਸਾਰਾ ਦੱਸਿਆ ਵੀ ਉਹਦਾ ਕਲਰ ਐਸਿਡ ਦਾ ਇਦਾਂ ਦਾ ਯੈਲੋ ਹੋ ਜਾਊਗਾ।
ਹਾਂਜੀ ਸਰ। ਬਿਲਕੁਲ। ਠੀਕ ਹੈ ਜੀ।
ਜੇ ਯੈਲੋ ਹੋ ਗਿਆ ਤਾਂ ਪਾਣੀ ਨਾ ਪੀਓ।
ਨਾ ਪੀਓ।
ਠੀਕ ਹੈ?
ਬਿਲਕੁਲ।
ਜੇ ਪਾਣੀ ਪਿੰਕ ਨਹੀਂ ਹੁੰਦਾ, ਫੇਰ ਨਾ ਪੀਓ।
ਹਾਂਜੀ। ਇਹ ਨਾ ਪੀਓ। ਜੇ ਪਾ- ਪਾਣੀ ਪਿੰਕ ਹੋ ਜਾਂਦਾ ਫਿਰ ਤੁਸੀਂ ਪੀ ਸਕਦੇ ਹੋ।
ਫਿਰ ਪੀ ਸਕਦੇ ਆ।
ਫਿਰ ਪੀ ਸਕਦੇ ਆ।
ਫਿਰ ਜਿਹੜਾ ਉਹਦਾ ਜੇ ਉਹਦਾ ਕਲਰ ਬਲੂ ਹੋ ਜਾਂਦਾ, ਯੈਲੋ ਦੀ ਜਾਂ ਬਲੂ ਹੋ ਜਾਂਦਾ।
ਟੈਸਟ ਪਾਸ। ਹਾਂਜੀ। ਇੱਕ ਅਹ, ਮੈਂ ਹੁਣ ਇੱਕ ਜਾਣਕਾਰੀ ਹੋਰ ਲੈਣੀ ਚਾਹੁੰਦਾ ਸਭ ਤੋਂ। ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਵਹਿਮ ਫਸਿਆ ਹੋਇਆ ਕਿ ਸਾਡੇ ਜਿਹੜਾ ਸਿਸਟਮ ਆਰਓ ਸਿਸਟਮ ਲੱਗਿਆ ਹੋਇਆ, ਸਾਡਾ T D S ਇੰਨਾ ਹੈ। ਇਹ T D S ਦਾ ਕੀ ਮੈਨਿੰਗ ਹੈਗੀ ਹੈ?
ਹੁਣ ਦੇਖੋ, ਇਹਦਾ T D S ਇਹ ਚਾਰ ਹੈ ਇਸ ਵੇਲੇ।
ਅੱਛਾ ਜੀ।
ਠੀਕ ਹੈ।
ਠੀਕ ਹੈ ਜੀ।
ਉਹੀ ਪਾਣੀ ਇੱਥੋਂ ਘੁਮਾ ਕੇ ਮੈਂ ਉਹ ਚ ਲੈ ਗਿਆ, ਉਹ ਪੱਚੀ ਹੋ ਗਿਆ।
ਹਾਂਜੀ। ਉਹ ਪੱਚੀ ਹੋ ਗਿਆ।
ਠੀਕ ਹੈ। ਇਹ ਪਾਣੀ ਪੀਣ ਯੋਗ ਨਹੀਂ, ਅਸੀਂ ਪੀਣ ਯੋਗ ਕਰਤਾ। ਇਹ ਸਾਰੇ ਟੈਸਟ ਵੀ ਕਰਦੇ।
ਮਤਲਬ ਜਿਹੜਾ ਟੈਸਟ ਵਾ, ਜਿਹੜਾ T D S ਆ, T D S ਦਾ ਪਤਾ ਲੱਗ ਜਾਂਦਾ ਵੀ ਪਾਣੀ ਪੀਣ ਯੋਗ ਨਹੀਂ ਹੈਗਾ।
T D S ਦਾ ਕੋਈ ਮਤਲਬ ਨਹੀਂ।
ਮਤਲਬ ਨਹੀਂ ਹੈਗਾ। ਲੋਕੀ ਫੇਰ ਇਹੀ ਕਹਿੰਦੇ ਹੁੰਦੇ, ਸਾਡਾ ਤਾਂ T D S ਇੰਨਾ ਹੈ, ਅਸੀਂ ਤਾਂ ਸਾਡਾ ਪਾਣੀ ਸਹੀ ਹੈ।
ਯਾਰ, ਆਹ ਟੈਸਟ ਕਰਕੇ ਦੇਖ ਲਓ।
ਆਹ ਟੈਸਟ ਕਰਕੇ ਦੇਖ ਲਓ, ਹੁਣ ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਕਰ ਦੇਣਾ।
ਜੇ ਜੇ- ਜੇ ਤੁਹਾਡਾ T D S ਭਾਵੇਂ ਸੌ ਹੋਵੇ, ਦੋ ਸੌ ਹੋਵੇ, ਜੋ ਮਰਜ਼ੀ ਹੋਵੇ, ਜੇ ਉਹ ਪਿੰਕ ਹੋ ਗਿਆ ਤਾਂ ਫਿਰ ਪੀ ਲਓ।
ਇੱਕ ਸੌ ਪੱਚੀ। ਅੱਛਾ ਜੀ। ਠੀਕ ਹੈ ਸਰ। ਹਾਂਜੀ। ਫਿਰ ਪੀ ਲਓ, ਨਹੀਂ ਤਾਂ ਅਦਰਵਾਈਜ਼ ਪੀਣ ਯੋਗ ਨਹੀਂ ਹੈ।
ਉਹ ਤਾਂ ਤੁਸੀਂ ਆਪਣੇ ਗੂਗਲ ਤੇ ਚੱ ਫੜ ਲਓ।
ਬਿਲਕੁਲ ਜੀ, ਬਿਲਕੁਲ। ਹੁਣ ਤਾਂ ਗੂਗਲ ਤੇ ਆਮ ਪਿਆ, ਤੁਸੀਂ ਇਹ ਸਰਚ ਮਾਰ ਲਾ।
ਹਾਂ।
ਇਹ ਜਿਹੜੀ ਇਹ ਕਿੱਟ ਵਾ ਸਰ ਜੀ, ਇਹ ਕਿੰਨੀ ਕੁ ਕੋਸਟਲੀ ਹੈ ਇਹ ਪਾਣੀ ਚੈੱਕ ਕਰਨ ਵਾਸਤੇ ਆਪਾਂ?
ਇਹ ਇਹ ਤਾਂ ਮੈਂ ਹਰ ਡੇਢ ਦੋ ਸੌ ਦੀ ਆ।
ਡੇਢ ਦੋ ਸੌ ਦੀ ਕਿੱਟ ਵਾ ਜਿਹੜੀ ਇਹ ਤੁਸੀਂ ਅਹ, ਬਾਜ਼ਾਰ ਚੋਂ ਕਿਤੋਂ ਵੀ ਮਿਲ ਮਿਲ ਜਾਂਦੀ ਹੈ।
ਪੰਜਾਬ ਤੋਂ ਨਹੀਂ ਮਿਲੂਗੀ, ਇਹ ਇਹਨਾਂ ਕੰਪਨੀਆਂ ਤੋਂ ਮਿਲੂਗੀ।
ਕੰਪਨੀ ਤੋਂ ਮਿਲੂਗੀ, ਜਿਹੜੀ ਕੰਪਨੀ ਦਾ ਬ੍ਰਾਂਡ ਹੈਗਾ।
ਹਾਂ।
ਇੱਥੋਂ ਹੀ ਮਿਲੂਗੀ ਆ। ਤੁਸੀਂ ਦੇਖ ਲਓ, ਨੇੜੇ ਕਰਕੇ ਦਿਖਾ ਦਿਓ ਕੈਮਰਾਮੈਨ ਕੋਲ।
ਤੁਸੀਂ ਤੁਸੀਂ ਵੀ ਉਹ- ਉਹਦੇ ਵਿੱਚ ਫਲਿੱਪਕਾਰਟ ਜਾਂ ਆਪਣਾ
Amazon ਤੇ, Amazon ਤੇ ਆਨਲਾਈਨ ਮਿਲ ਸਕਦੀ ਹੈ।
ਆਨਲਾਈਨ ਮਿਲ ਸਕਦੀ।
ਠੀਕ ਹੈ ਜੀ, ਇਹ ਉੱਦਾਂ ਆਮ ਨਹੀਂ ਮਿਲਣੀ ਹੈਗੀ।
ਤੇ ਉਹ ਆਮ ਬੰਦੇ, ਜਿਹੜਾ ਬੰਦਾ ਤੈਨੂੰ ਆਰਓ ਵੇਚਦਾ, ਉਹ ਨਹੀਂ ਥੋੜ੍ਹਾ।
ਆਰਓ ਵੇਚਦਾ, ਉਹ ਨਹੀਂ ਉਹ ਨਹੀਂ ਵੇਚੂਗਾ। ਉਹ ਨਹੀਂ ਉਹ ਨਹੀਂ ਵੇਚੂਗਾ ਜੀ। ਉਹ ਕਿੱਦਾਂ ਵੇਚ ਦੂਗਾ ਫਿਰ? ਆਰਓ ਕਿੱਦਾਂ ਵਿਕੂਗਾ ਜੀ?
ਕਿਉਂਕਿ ਜ- ਜਿਹੜੇ ਇਹ ਟੈਸਟ ਅਸੀਂ ਕਰ ਰਹੇ ਆ, ਤੁਸੀਂ ਗੂਗਲ ਤੇ ਪਾਉਣੇ ਆ।
ਹਾਂਜੀ। ਬਿਲਕੁਲ।
ਗੂਗਲ ਤੁਹਾਨੂੰ ਦੱਸੂਗਾ ਕੀ ਹੈ।
ਗੂਗਲ ਦੱਸੂਗਾ ਕੀ ਹੈ।
ਸਾਡੇ ਨਾਲ ਨਾ ਯਕੀਨ ਕਰੋ।
ਬਿਲਕੁਲ ਜੀ, ਬਿਲਕੁਲ। ਬਹੁਤ ਚੰਗੀ ਗੱਲ ਆ, ਬੜੇ ਵਧੀਆ ਸੁਝਾਅ ਦਿੱਤੇ ਤੁਸੀਂ। ਅੱਜ ਦੀ ਜਿਹੜੀ ਜਾਣਕਾਰੀ ਆ, ਬਹੁਤ ਮਹੱਤਵਪੂਰਨ ਹੈਗੀ ਆ। ਅਹ ਮੈਂ ਦੁਬਾਰਾ ਫੇਰ ਸਾਰੇ ਜਿੰਨੇ ਵੀ ਪੇਜ ਦੇ ਨਾਲ ਜੁੜੇ ਆ ਮੇਰੇ DOSANJH LIVE ਨਿਊਜ਼ ਚੈਨਲ ਨਾਲ, ਔਰ ਜਿਹੜੇ ਇਸ ਵੀਡੀਓ ਨੂੰ ਦੇਖਣਗੇ, ਹੁਣ ਦੇਖਣਗੇ ਜਾਂ ਬਾਅਦ ਚ ਦੇਖਣਗੇ, ਮੈਂ ਉਹਨਾਂ ਦਾ ਇਹੀ ਅਪੀਲ ਕਰਦਾ ਵੀ ਰਾਣਾ ਜੀ ਦਾ ਸਾਥ ਦਿਓ। ਜਿਹੜਾ ਪੀਣ ਵਾਲਾ ਪਾਣੀ ਆ, ਉਹ ਪੀਣ ਦੇ ਯੋਗ ਬਣਾਈਏ। ਸੋ ਪੰਜਾਬ ਦੀ ਜਿਹੜੀ ਜਵਾਨੀ ਆ, ਬੱਚਿਆਂ ਨੂੰ ਬਚਾ ਲਈਏ, ਕਿਉਂ ਅੱਜ ਕੱਲ੍ਹ ਜਿਹੜੇ ਜਿਹੜਾ ਘਰ ਘਰ ਜਿਹੜਾ ਕੈਂਸਰ ਹੋ ਰਿਹਾ, ਉਹ ਆਪਣੇ ਪੀਣ ਵਾਲੇ ਪਾਣੀ ਤੋਂ ਹੀ ਹੋ ਰਿਹਾ। ਰਾਣਾ ਜੀ, ਬਹੁਤ ਬਹੁਤ ਧੰਨਵਾਦ ਜੀ।
Thank you ਜੀ ਤੁਹਾਡਾ ਜੀ। ਅਸੀਂ ਕੋਸ਼ਿਸ਼ ਹੈ ਸਾਡੀ, ਤੁਸੀਂ ਸਾਡਾ ਸਾਥ ਦਿਓ।
ਬਿਲਕੁਲ ਜੀ।
ਲੋਕਾਂ ਨੂੰ ਜਾਗਰੂਕ ਕਰੋ।
ਹਾਂਜੀ ਸਰ।
ਐਨ ਆਰ I ਬੰਦੇ ਹੈਲਪ ਕਰਨ ਨੂੰ ਤਿਆਰ ਆ।
ਬਿਲਕੁਲ ਜੀ।
ਗਵਰਨਮੈਂਟ ਵੀ ਹੈਲਪ ਕਰਨ ਨੂੰ ਤਿਆਰ ਆ।
ਬਿਲਕੁਲ ਜੀ।
ਪਰ ਕੋਈ ਕਰਨ ਵਾਲਾ ਬੰਦਾ ਹੋਣਾ ਚਾਹੀਦਾ।
ਰੋਜ਼ ਕਰਨ ਵਾਲਾ ਚਾਹੀਦਾ।
ਠੀਕ ਹੈ।
ਠੀਕ ਹੈ ਸਰ।
ਤੁਹਾਡਾ ਬਹੁਤ ਬਹੁਤ ਧੰਨਵਾਦ ਗੋਕੁਲ ਜੀ। ਅਸੀਂ ਤੁਹਾਨੂੰ ਇਦਾਂ ਹੀ ਹੋਰ ਜਾਣਕਾਰੀ ਦਿੰਦੇ ਰਹਾਂਗੇ।
ਲਓ ਜੀ।